ਤਿਤਲੀਆਂ ਸ਼ਬਦ ਬੜਾ ਫੇਮਸ ਹੋਇਆ ਹੋਇਆ ਵੀ ਤਿਤਲੀਆਂ ਉੱਡ ਰਹੀਆਂ ਨੇ, ਤਿਤਲੀਆਂ ਉੱਡ ਕੇ ਦੂਜੇ ਪਾਸੇ ਜਾ ਰਹੀਆਂ ਨੇ।
ਗੱਲ ਬਦਲ।
ਸੋ ਦਲ ਬਦਲੂਆਂ ਦੀ ਭਰਮਾਰ ਆ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਮੈਂ ਕਿੱਧਰ ਜਾਵਾਂ, ਕਿੱਥੋਂ ਕਿਵੇਂ ਬਣ ਜਾਵਾਂ। ਕਿਸਾਨੀ ਸੰਘਰਸ਼ ਵੇਲੇ ਜਿਹੜੇ ਉਹਨਾਂ ਦੇ ਗਰੇਵਾਲ ਨੇ ਆਪਣੇ ਭਾਜਪਾ ਦੇ, ਉਹਨਾਂ ਨੂੰ ਕਹਿੰਦੇ ਸੀ ਮੈਂ ਜੁੱਤੀ ਵੀ ਨਹੀਂ ਮਾਰਦਾ ਭਾਜਪਾ ਦੇ, ਤੇ ਮੈਂ ਇਹੋ ਜਿਹੇ ਬੰਦਿਆਂ ਦੇ ਮੂੰਹ ਨਹੀਂ ਲੱਗਣਾ ਚਾਹੁੰਦਾ।
ਹੂੰ ਹੂੰ ਹੂੰ
ਤੇ ਅੱਜ ਜੱਫੀਆਂ ਪਾ ਕੇ ਗਾਣਾ ਚਲਾਉਂਦੇ ਨੇ ਨੇ ਧਰਮਾਂ ਦੇ ਵਿੱਚ ਫਿਰਕੇ ਪਾ ਕੇ ਜਿਹੜੇ ਵੋਟਾਂ ਦੀ ਗੰਧਲੀ ਰਾਜਨੀਤੀ ਕੀਤੀ ਆ ਦਲ ਬਦਲੂਆਂ ਨੇ।
ਜੱਫੀਆਂ ਪਾਉਂਦੇ।
ਭਗਵੰਤ ਮਾਨ ਜੀਆਂ ਨੇ ਮੇਰੀ ਮਿਸਿਸ ਦੇ ਪਿੱਛੇ ਗੱਡੀ ਲਵਾ ਕੇ ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕੀਤਾ, ਉਹਨਾਂ ਦੀਆਂ ਵੀਡੀਓ ਪਵਾਈਆਂ, ਸਮਾਂ ਆਉਣ ਤੇ ਉਹਨਾਂ ਦਾ ਇਨਸਾਫ ਕੀਤਾ ਜਾਊਗਾ।
ਹੂੰ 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 ਹੂੰ
ਹੁਣ ਉਹ ਕਹਿੰਦੇ ਭਗਵੰਤ ਮਾਨ ਜੀ ਮੇਰੇ ਵੱਡੇ ਭਰਾ ਨੇ, ਮੈਂ ਉਹਨਾਂ ਦਾ ਛੋਟਾ ਭਰਾ। ਗੋਲਡੀ ਜੀ ਦੀ ਵਾਈਫ ਕਹਿ ਰਹੀ ਸੀ, ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਭਗਵੰਤ ਮਾਨ ਜੀ ਨੇ ਜਿਹੜੇ ਸੀਐਮ, ਉਹ ਕਹਿੰਦੇ ਕੌਣ ਭਗਵੰਤ ਮਾਨ ਜੀ?
ਹੂੰ
ਚਲੋ ਅੱਜ ਨੇੜੇ ਹੋ ਕੇ ਪਤਾ ਲੱਗ ਗਿਆ ਵੀ ਭਗਵੰਤ ਮਾਨ ਜੀ ਕੌਣ ਨੇ। ਉਹ ਪਾਰਟੀਆਂ ਬਦਲ ਦੇਣੀਆਂ ਨੇ। ਮੈਂ ਤਾਂ ਕਹਿੰਦਾ ਉਹਨਾਂ ਨੂੰ ਵੋਟ ਪਾਉਣੀ ਨਹੀਂ ਚਾਹੀਦੀ, ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ ਗਾਂਹ ਤੋਂ ਡਰ ਰਹੇ ਵੀ ਅਸੀਂ ਜੇ ਪਾਰਟੀ ਤੋਂ ਪਰੇ ਚਲੇ ਗਏ ਲੋਕਾਂ ਨੇ ਸਾਨੂੰ ਮੂੰਹ ਨਹੀਂ ਲਾਉਣਾ ਜੀ।
ਗੱਲ
ਕੋਈ ਵੀ ਬੰਦਾ ਕੋਈ ਕਿਰਦਾਰ ਨਿਭਾਉਂਦਾ ਵਾ, ਕਲਾਕਾਰ ਹੁੰਦਾ, ਉਹ ਕਿਤੇ ਨਾ ਕਿਤੇ ਤਾਂ ਕਲਾਕਾਰ ਬਣਦਾ, ਉਹਦੇ ਦਿਲ ਦੇ ਵਿੱਚ ਦਰਦ ਹੁੰਦਾ। ਅਸੀਂ ਇਹ ਸੋਚ ਕੇ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਨੂੰ ਅਸੀਂ ਵੋਟ ਪਾਈ ਆ, ਅਸੀਂ ਚੈਨਲ ਤੇ ਕਹਿੰਦੇ ਆ ਮਾਨ ਸਾਹਿਬ ਤੁਹਾਡਾ ਉਦੋਂ ਸਾਨੂੰ ਬੜਾ ਦੁੱਖ ਲੱਗਿਆ ਜਦੋਂ ਤੁਸੀਂ ਲੋਕਾਂ ਨੂੰ ਕਹਿੰਦੇ ਸੀ ਵੀ ਸਿਕਿਉਰਟੀਆਂ ਲੈਂਦੇ ਆ ਜੀ, ਤੇ ਉਹ ਸੌ ਸੌ ਗੱਡੀ ਨਾਲ ਰੱਖਦੇ ਆ।
ਹੂੰ ਅੱਜ ਪੂਰਾ ਪਰਿਵਾਰ ਹੀ ਜ਼ੈਡ ਸਿਕਿਉਰਿਟੀ ਲਈ ਫਿਰਦਾ।
ਉਹ ਹੰਸਰਾਜ ਜੀ ਨੇ ਦੇਖੋ, ਉਹਨਾਂ ਨੇ ਇੱਕ ਵਾਰੀ ਕਿਹਾ ਸੀਗਾ ਜਦੋਂ ਜਿੱਤੇ ਨੇ ਉਹ ਪਿਛਲੀ ਵਾਰ, ਉਹ ਕਹਿੰਦੇ ਮੈਂ ਤਾਂ ਬਸ ਇੱਕ ਗੱਲ ਵਿਆਹੁਣੀ ਸੀਗੀ, ਕਹਿੰਦੇ ਵਿਆਹ ਤੀ ਗੋਲ ਕਰਤਾ, ਤੇ ਕਹਿੰਦੇ ਹੁਣ ਮੈਂ ਕਿਹੜਾ ਵੋਟ ਲੈਣ ਜਾਣਾ।
ਹੂੰ ਗੇਮ ਖੇਡਣੀ, ਗੋਲ ਕਰਨਾ ਸੀ, ਕਰਤਾ। ਹੂੰ
ਤੇ ਅੱਜ ਉਹ ਉਹ ਕਹਿੰਦੇ ਵੀ ਮੈਂ ਫਕੀਰ ਹਾਂ।
ਆ ਫੇਰ ਜਾਣਾ ਪਿਆ।
ਸਾਡੀ ਸਰਕਾਰ ਬਣਾਓ, ਐ ਤਾੜੀਆਂ ਮਾਰ ਕੇ ਟੇਬਲ ਤੇ, ਸਾਡੀ ਸਰਕਾਰ ਬਣਾਓ। ਪੰਜ ਮਿੰਟ 'ਚ ਹੀ ਕੇਜਰੀਵਾਲ ਸਾਹਿਬ ਨੇ ਕਿਹਾ ਅਸੀਂ ਹਰ ਹਰ ਫਸਲ ਤੇ ਅਸੀਂ MSP ਦੇਵਾਂਗੇ। ਉਹ ਕਮਲੇ ਤੁਸੀਂ ਤਾਂ ਹੁਣ ਮੂੰਗੀ ਤੇ ਵੀ MSP ਨਹੀਂ ਦਿੰਦੇ ਹੈਗੇ। ਪਾਰਟੀ ਨੂੰ ਵੋਟ ਨਾ ਪਾਓ, ਬੰਦਿਆਂ ਨੂੰ ਵੋਟ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਦੇ ਉੱਪਰ ਜੇ ਗੱਲ ਕਰੀਏ, ਅੱਜ ਲੋਕ ਸਭਾ ਦੀਆਂ ਵੋਟਾਂ ਦਾ ਬਿਗਲ ਵੱਜਿਆ ਹੋਇਆ ਤੇ ਜਿਹੜੇ ਰਵਾਇਤੀ ਪਾਰਟੀਆਂ ਦੇ Leader ਨੇ ਉਹ ਵੱਖ-ਵੱਖ ਜਿਹੜੇ Leader ਨੇ ਉਹ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਤਾਂ ਅੱਜ ਜ਼ਿਆਦਾਤਰ ਜੇ ਗੱਲ ਦੇਖੀਏ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਭਾਰਤ ਵਿੱਚ ਹੀ ਦਲ ਬਦਲੂਆਂ ਦਾ ਦੌਰ ਚੱਲਿਆ ਹੋਇਆ।
ਇੱਧਰਲੀ ਪਾਰਟੀ ਤੋਂ ਉੱਧਰਲੀ ਪਾਰਟੀ 'ਚ, ਤੇ ਆਪਣੀ ਕੁਰਸੀ ਪਿਆਰੀ ਆ। ਲੋਕਾਂ ਦੇ ਜਿਹੜੇ ਹੱਕਾਂ ਦੀ ਗੱਲ ਕਰਨ ਵਾਲੇ ਨੇ, ਉਹ ਲੋਕਾਂ ਵੱਲ ਪਿੱਠ ਕਰਕੇ ਆਪਣੀ ਕੁਰਸੀ ਦੇ ਲਈ ਦਲ ਬਦਲੂ ਕਰਦੇ ਨੇ। ਇਸ ਮਸਲੇ ਨੂੰ ਲੈ ਕੇ ਇਸ ਦੇ ਉੱਪਰ ਅਸੀਂ ਅੱਜ ਚਰਚਾ ਕਰਾਂਗੇ। ਸਾਡੇ ਨਾਲ ਬਹੁਤ ਹੀ ਜੁਝਾਰੂ ਸਾਡਾ ਵੀਰ ਹੈ ਨਰਿੰਦਰ ਸਿੰਘ, ਪਿਆਰ ਨਾਲ ਅਸੀਂ ਲਾਡੀ ਸਹੌਲੀ ਵਾਲਾ ਕਹਿੰਦੇ ਆ, ਤੇ ਸਾਡੇ ਨਾਲ ਨੇ ਅੱਜ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਲ ਬਦਲੂ ਦੀ ਗੱਲ ਕਰਨੀ ਆ ਬਾਈ ਜੀ ਅੱਜ ਆਪਾਂ। ਜਿਹੜੇ ਉਮੀਦਵਾਰ ਲੋਕ ਸਭਾ ਦੀਆਂ ਚੋਣਾਂ ਲੜ ਰਹੇ ਨੇ, ਤਾਂ ਉਹ ਦੇਖੋ ਕਦੇ ਉਸ ਪਾਰਟੀ ਵਿੱਚ, ਕਦੇ ਉਸ ਪਾਰਟੀ ਵਿੱਚ, ਕਦੇ ਵਾਅਦੇ ਕਰਦੇ ਨੇ, ਵਫਾ ਨਹੀਂ ਕਰਦੇ, ਲੋਕਾਂ ਨੂੰ ਧੋਖਾ ਦੇ ਕੇ ਦੇਖੋ ਆਪਣੀ ਕੁਰਸੀ ਲਈ ਕਿਵੇਂ ਦਲ ਬਦਲੂ ਕਰਦੇ ਨੇ।
ਜੀ ਜੀ,
ਉਹਨਾਂ ਬਾਰੇ ਅੱਜ ਆਪਾਂ ਬਾਈ ਜੀ ਚਰਚਾ ਵਿਸ਼ਾ ਇਹ ਹੈਗਾ ਆਪਣਾ ਅੱਜ ਦਾ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ ਬਾਈ?
ਉਹਦੇ ਬਾਰੇ ਸਭ ਤੋਂ ਇੱਕ ਮੈਂ ਨਿਵੇਕਲੀ ਗੱਲ ਜਾਂ ਪੁਰਾਣੀ ਗੱਲ, ਤੁਸੀਂ ਮੰਨੋਗੇ ਵੀ ਪਹਿਲੇ ਸਮਿਆਂ ਦੇ ਵਿੱਚ ਇੱਕ ਰਿਸ਼ਤਾ ਕਰਦੇ ਹੁੰਦੇ ਸੀ ਬੱਚਿਆਂ ਦਾ, ਤਾਂ ਉਹ ਨਾਨੇ ਅਤੇ ਦਾਦੇ, ਨਾਨਕੇ ਦਾਦਕੇ ਦੇਖਦੇ ਹੁੰਦੇ ਸੀਗੇ ਵੀ ਇਹਨਾਂ ਦਾ ਬਲੱਡ ਕਿਹੜਾ ਵਾ, ਵੀ ਇਹ ਲੰਬੇ ਸਮੇਂ 'ਤੇ ਜਿਹੜੀ ਸਾਡੀ ਰਿਸ਼ਤੇਦਾਰੀ ਆ ਉਹ ਪੁਗਾ ਸਕਣਗੇ, ਦੁੱਖ ਦੇ ਸੁੱਖ ਦੇ ਸਾਡੇ ਆ ਸਕਣਗੇ।
ਹੂੰ
ਸੋ ਵੀਰੋ, ਉਹ ਹੁੰਦੇ ਸੀਗੇ ਖਾਨਦਾਨੀ ਬੰਦੇ। ਅੱਜ ਜਿਹੜੇ ਖੂਨ ਆ ਉਹ ਸਾਡੇ ਚਿੱਟੇ ਹੋ ਗਏ ਨੇ ਜੀ। ਅੱਜ ਜਿਹੜਾ ਪਿਛਲੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਗ੍ਰਾਫ ਲੋਕ ਸਮਝਦੇ ਸੀਗੇ ਵੀ ਬਹੁਤ ਥੱਲੇ ਚਲਿਆ ਗਿਆ, ਵੀ ਉਹਨਾਂ ਨੂੰ ਵੋਟਾਂ ਨਹੀਂ ਪੈਂਦੀਆਂ, ਲੋਕ ਹਾਸੋਹੀਣੀਆਂ ਗੱਲਾਂ ਕਰਦੇ ਸੀ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਆਵਾਜ਼ ਲੋਕਾਂ ਨੇ ਬੁਲੰਦ ਕਰਕੇ ਉਹ ਲੋਕਾਂ ਦਾ ਮੂੰਹ ਬੰਦ ਕੀਤਾ, ਉਹਨਾਂ ਦੇ ਡਾਢੀ ਚਪੇੜ ਮਾਰੀ ਆ, ਕਿਉਂਕਿ ਉਹ ਬੰਦੇ ਦਾ ਇੱਕ ਸਟੈਂਡ ਆ, ਚਾਹੇ ਉਹਨਾਂ ਦਾ ਡੱਬਾ ਖਾਲੀ ਹੁੰਦਾ ਸੀ ਪਰ ਉਹ ਕਦੇ ਪਾਰਟੀ ਨਹੀਂ ਉਹਨੇ ਬਦਲੀ।
ਹੂੰ ਹੂੰ ਹੂੰ
ਉਹਨੂੰ ਪਤਾ ਵੀ ਮੈਂ ਜਿੱਥੇ ਖੜ੍ਹਾ ਉੱਥੇ ਹੀ ਖੜ੍ਹਾ, ਅਤੇ ਪਰਮਾਤਮਾ ਨੇ ਉਹਦਾ ਕਿੰਨੇ ਸਾਲਾਂ ਬਾਅਦ ਆ ਕੇ ਮੁੱਲ ਪਾਇਆ ਦੁਬਾਰੇ। ਅਤੇ
ਲੋਕ ਸਭਾ ਦੀ ਸੀਟ ਜਿੱਤ ਕੇ ਸਾਰੇ ਐਮ ਐਲ ਏ ਸੀ ਉੱਥੇ ਆਪ ਪਾਰਟੀ ਦੇ, ਉੱਥੋਂ ਜਿੱਤ ਗਏ।
ਮੈਂ ਕਹਿੰਦਾ ਜੀ ਦੇਖੋ, ਰਵਾਇਤੀ ਪਾਰਟੀਆਂ ਤਾਂ ਅਲੱਗ ਸੀਗੀਆਂ, ਮੌਜੂਦਾ ਪਾਰਟੀ ਜਿਹਦਾ ਸਰਦਾਰ ਭਗਵੰਤ ਸਿੰਘ ਮਾਨ ਮੌਜੂਦਾ ਮੁੱਖ ਮੰਤਰੀ ਆ, ਜਿਹਦੀ ਕਹਿੰਦੇ ਸੀ ਵੀ ਇਹ ਗੜ੍ਹ ਆ ਜੀ ਭਗਵੰਤ ਮਾਨ ਸਾਹਿਬ ਦਾ, ਅਤੇ ਗੱਡੀਆਂ 'ਤੇ ਖੜ੍ਹ ਕੇ ਜਿੱਥੇ ਗਾਣੇ ਲੱਗਦੇ ਸੀ, ਦੱਬਦਾ ਕਿੱਥੇ ਆ।
ਹੂੰ ਦੋ ਦੋ ਲੱਖ ਤੇ ਜਿੱਤਦੇ ਰਹੇ। ਹੂੰ ਹੂੰ
ਅਤੇ ਉਹ ਦੇਖੋ ਜੀ ਲੋਕਾਂ ਦੇ ਪਿਆਰ ਨੇ, ਲੋਕਾਂ ਦੇ ਏਕੇ ਨੇ, ਕਿਉਂਕਿ ਸੰਗਰੂਰ ਦੇ ਲੋਕ, ਮੈਂ ਉਹਨਾਂ ਨੂੰ ਸਲਾਮ ਕਰਦਾ ਵੀ ਉਹਨਾਂ ਨੇ ਬੜੀ ਜਿਹੜੀ ਆਪਦੀ ਵਿਲੱਖਣਤਾ ਦਾ, ਸੂਝਵਾਨਤਾ ਦਾ, ਪਿਆਰ ਦਾ ਸੁਨੇਹਾ ਦਿੱਤਾ। ਸੱਚ ਦਾ ਉਹਨਾਂ ਨੇ ਮਤਲਬ ਜਿਹੜਾ ਪੱਲਾ ਫੜ ਕੇ ਸੱਚ ਨੂੰ ਜਿਤਾਇਆ। ਅਡੋਲ ਜਿਹੜਾ ਬੰਦਾ ਆਪਦੀ ਪਾਰਟੀ ਲਈ ਖੜ੍ਹਾ ਰਿਹਾ, ਉਹਦਾ ਮੁੱਲ ਪਾਇਆ ਜੀ।
ਹੂੰ
ਸੋ ਜੋ ਅੱਜ ਲੋਕ ਨੇ, ਮੈਂ ਗੱਲ ਕਰੂੰਗਾ ਸਾਡੇ ਸਰਦਾਰ ravneetsinghbittu ਜੀ, ਜਿਨ੍ਹਾਂ ਦੇ ਘਰ ਦੀ ਆਪਾਂ ਕਹਿ ਸਕਦੇ ਹਾਂ ਪਾਰਟੀ, ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੂੰ ਮਰਹੂਮ ਵੀ ਕਹਿੰਦੇ ਨੇ, ਵੀ ਉਹਨਾਂ ਨੇ ਜਿਹੜਾ ਪੰਜਾਬ ਦੇ ਵਿੱਚ ਬੜਾ ਘਾਣ ਕੀਤਾ ਉਹ, ਪਰ ਉਹ ਘਾਣ ਨੂੰ ਕਹਿੰਦੇ ਸੀਗੇ ਵੀ ਅਸੀਂ ਪੰਜਾਬ ਦੇ ਵਿੱਚ ਖੁਸ਼ਹਾਲੀ ਲੈ ਕੇ ਆਂਦੀ ਆ।
ਹੂੰ ਹੂੰ
ਤੇ Ravneetbittu ਜੀ ਬੜੇ ਦਮਗਮੇ ਮਾਰ ਕੇ, ਚੈਲੰਜ ਕਰਕੇ ਖਾਲਸਤਾਨੀਆਂ ਨੂੰ ਗਾਲਾਂ ਕੱਢਦੇ ਰਹੇ ਆ ਹੁਣ ਤੱਕ।
ਹੂੰ
ਤੇ ਉਹ ਕਹਿੰਦੇ ਰਹੇ ਨੇ ਵੀ ਸਾਡੇ ਜਿਹੜੇ ਦਾਦਾ ਜੀ ਸੀ ਤੇ ਸਾਡੇ ਪਰਿਵਾਰ ਨੇ ਇਹ punjab ਦੀ ਖਾਤਰ ਬਹੁਤ ਕੁਰਬਾਨੀਆਂ ਕੀਤੀਆਂ। ਸੋ ਬਿੱਟੂ ਸਾਹਿਬ ਦਾ ਫਰਜ਼ ਨਹੀਂ ਬਣਦਾ ਸੀ, ਮਾਂ ਪਾਰਟੀ ਕਹਿੰਦੇ ਹੁੰਦੇ ਸੀ ਤੇ ਕਹਿੰਦੇ ਹੁੰਦੇ ਸੀ ਰਾਹੁਲ ਗਾਂਧੀ ਜੀ ਨੇ ਮੈਨੂੰ ਪੱਗ ਦਿੱਤੀ ਆ ਤੇ ਪੱਗ ਸਰਦਾਰਾਂ ਦੇ ਸਿਰ ਦਾ ਤਾਜ ਆ।
ਹੂੰ ਬਿਲਕੁਲ।
ਤੇ ਅੱਜ ਉਹ ਰਾਹੁਲ ਗਾਂਧੀ ਜੀ ਨੂੰ ਛੱਡ ਕੇ ਤੇ ਮੋਦੀ ਜੀ ਦੀ ਬੁੱਕਲ 'ਚ ਜਾ ਕੇ ਬੈਠ ਗਏ।
ਹੂੰ ਹੂੰ
ਤੇ ਜਿਹੜੇ ਕਿਸਾਨੀ ਸੰਘਰਸ਼ ਵੇਲੇ ਜਿਹੜੇ ਉਹਨਾਂ ਦੇ ਗਰੇਵਾਲ ਨੇ ਆਪਣੇ ਭਾਜਪਾ ਦੇ, ਉਹਨਾਂ ਨੂੰ ਕਹਿੰਦੇ ਸੀ ਮੈਂ ਜੁੱਤੀ ਵੀ ਨਹੀਂ ਮਾਰਦਾ ਭਾਜਪਾ ਦੇ ਤੇ ਮੈਂ ਇਹੋ ਜਿਹੇ ਬੰਦਿਆਂ ਦੇ ਮੂੰਹ ਨਹੀਂ ਲੱਗਣਾ ਚਾਹੁੰਦਾ।
ਹੂੰ ਹੂੰ ਹੂੰ
ਤੇ ਅੱਜ ਜੱਫੀਆਂ ਪਾ ਕੇ ਗਾਣਾ ਚਲਾਉਂਦੇ ਨੇ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ।
ਜੱਫੀਆਂ ਪਾਉਂਦੇ ਆ। ਹੂੰ
ਪਹਿਲੀ ਗੱਲ ਤਾਂ ਪੁੱਛਣ ਵਾਲੀ ਗੱਲ ਇਹ ਆ ਜੀ, ਰਾਮ ਪਹਿਲਾਂ ਆਇਆ ਕਿ ਅਸੀਂ ਪਹਿਲਾਂ ਆਏ ਆ?
ਹੂੰ
ਰਾਮ ਰਾਜ ਤਾਂ ਪੁਰਾਣਾ, ਅਸੀਂ ਵੀ ਦੇਖੋ ਚਾਹੇ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਪਰ ਜਦੋਂ ਰਮਾਇਣ ਆਉਂਦੀ ਸੀ ਸਾਡੇ ਲੋਕਾਂ ਦੇ ਪਿੰਡਾਂ ਦੇ ਵਿੱਚ, ਉਦੋਂ ਟੀ ਵੀ ਕਿਸੇ ਕਿਸੇ ਦੇ ਹੁੰਦੇ ਸੀ, ਪੱਲੀਆਂ ਵਿਛਾ ਕੇ ਉਹਦੀ ਵੇਟ ਕਰਦੇ ਸੀ ਵੀ ਰਮਾਇਣ ਆਉਣੀ ਆ। ਅਸੀਂ ਵੀ ਸਾਰੇ ਧਰਮਾਂ ਦੇ ਸਾਂਝੇ ਭਾਈਵਾਲ ਹਾਂ, ਪਰ ਇਹਨਾਂ ਨੇ ਧਰਮਾਂ ਦੇ ਵਿੱਚ ਫਿਰਕੇ ਪਾ ਕੇ ਜਿਹੜੇ ਵੋਟਾਂ ਦੀ ਗੰਧਲੀ ਰਾਜਨੀਤੀ ਕੀਤੀ ਆ ਦਲ ਬਦਲੂਆਂ ਨੇ। ਇਹ ਇਕੱਲੇ Ravneetbittu ਦੀ ਗੱਲ ਨਹੀਂ, ਸਰਦਾਰ ਦਲਵੀਰ ਸਿੰਘ ਗੋਲਡੀ ਜੀ ਜੋ ਸਟੇਜ ਦੇ ਉੱਤੇ ਪ੍ਰਿਯੰਕਾ ਗਾਂਧੀ ਜੀ ਨੂੰ ਕਹਿ ਰਹੇ ਸੀ, ਮੈਡਮ ਸੁਣੋ, ਭਗਵੰਤ ਮਾਨ ਜੀਆਂ ਨੇ ਮੇਰੀ ਮਿਸਿਸ ਦੇ ਪਿੱਛੇ ਗੱਡੀ ਲਵਾ ਕੇ ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕੀਤਾ, ਉਹਨਾਂ ਦੀਆਂ ਵੀਡੀਓ ਪਵਾਈਆਂ, ਸਮਾਂ ਆਉਣ ਤੇ ਉਹਨਾਂ ਦਾ ਇਨਸਾਫ ਕੀਤਾ ਜਾਊਗਾ।
ਹੂੰ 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 ਹੂੰ
ਹੁਣ ਉਹ ਕਹਿੰਦੇ ਭਗਵੰਤ ਮਾਨ ਜੀ ਮੇਰੇ ਵੱਡੇ ਭਰਾ ਨੇ, ਮੈਂ ਉਹਨਾਂ ਦਾ ਛੋਟਾ ਭਰਾ।
ਬਿਲਕੁਲ।
ਜਿਨ੍ਹਾਂ ਦੀ ਵਾਈਫ ਕਹਿ ਰਹੀ ਸੀ ਗੋਲਡੀ ਜੀ ਦੀ, ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਭਗਵੰਤ ਮਾਨ ਜੀ ਨੇ ਜਿਹੜੇ ਸੀ ਐਮ, ਉਹ ਕਹਿੰਦੇ ਕੌਣ ਭਗਵੰਤ ਮਾਨ ਜੀ?
ਹੂੰ
ਚਲੋ ਅੱਜ ਨੇੜੇ ਹੋ ਕੇ ਪਤਾ ਲੱਗ ਗਿਆ ਵੀ ਭਗਵੰਤ ਮਾਨ ਜੀ ਕੌਣ ਨੇ।
ਹੂੰ
ਸੋ ਇਹ ਬਹੁਤ ਗੰਧਲੀਆਂ ਰਾਜਨੀਤੀਆਂ ਨੇ, ਇਹ ਲੋਕ ਸਾਡੇ ਸੁਚੇਤ ਹੋਣ, ਇਹਨਾਂ ਨੂੰ ਸਿਰਫ ਕੁਰਸੀ ਪਿਆਰੀ ਆ। ਇਹ ਸਮਾਜ ਸੇਵਾ ਦਾ ਨਾਂ ਲੈ ਕੇ ਜਿਹੜੇ ਸਮਾਜ ਸੇਵੀ ਲੋਕ ਨੇ ਉਹ ਸਮਾਜ ਦਾ ਭਲਾ ਕਰਦੇ ਆ, ਪਰ ਇਹ ਆਪਦੇ ਘਰਾਂ ਦਾ ਭਲਾ ਕਰਦੇ ਆ, ਸਿਕਿਉਰਟੀਆਂ ਲੈਂਦੇ ਨੇ, ਪੈਸੇ ਕਮਾਉਂਦੇ ਆ, ਰਾਜਨੀਤੀ ਜਿਹੜੀ ਸੱਤਾ ਵਾ ਉਹਦਾ ਨਿੱਘ ਮਾਣਦੇ ਆ। ਆ ਪਿੱਛੇ ਜੇ ਇੱਕ ਮੈਂ ਫੋਟੋ ਦੇਖੀ ਸੀ ਜਿਹਦੇ ਵਿੱਚ ਮਜੀਠੀਆ ਸਾਹਿਬ, ਪਰਮਿੰਦਰ ਸਾਹਿਬ, ਆਪਣੇ ਮਨਪ੍ਰੀਤ ਬਾਦਲ ਸਾਹਿਬ, ਖਹਿਰਾ ਸਾਹਿਬ ਤੇ ਇੱਕ ਮੇਬੀ ਹਾਂਜੀ ਜੱਸੀ ਖੰਗੂੜਾ ਸਾਹਿਬ, ਪੰਜ ਜਾਣੇ ਇਕੱਠੇ ਖੜੇ ਨੇ।
ਹੂੰ ਹੂੰ
ਮੇਰਾ ਉਦੋਂ ਹਾਸਾ ਨਹੀਂ ਰੁਕਿਆ ਵੀ ਕੋਈ Akalidal ਦਾ ਜਰਨੈਲ ਬਣਿਆ ਫਿਰਦਾ, ਕੋਈ ਆਪ ਪਾਰਟੀ ਦਾ ਜਰਨੈਲ ਬਣਿਆ ਫਿਰਦਾ, ਕੋਈ ਕਾਂਗਰਸ ਦਾ ਬਣਿਆ ਫਿਰਦਾ, ਕੋਈ ਕਾਂਗਰਸ ਤੋਂ ਆਪ ਦਾ ਬਣਿਆ ਫਿਰਦਾ।
ਹੂੰ ਹੂੰ ਕਾਂਗਰਸ ਦਾ।
ਤੇ ਸਾਡੇ ਜਿਹੜੇ ਰਿੰਕੂ ਸਾਹਿਬ ਨੇ ਜਲੰਧਰ ਤੋਂ, ਉਹਨਾਂ ਦੀ ਜਿਹੜੀ ਵਾਈਫ ਸੀਗੀ, ਉਦੋਂ ਹਾਸੋਹੀਣੀ ਗੱਲ ਹੋ ਗਈ ਵੀ ਉਹ ਕਮਲ ਦੇ ਫੁੱਲ ਦੀਆਂ ਵੋਟਾਂ ਮੰਗਦੀ ਮੰਗਦੀ ਉਹ ਕਹਿੰਦੀ ਵੀ ਤੁਸੀਂ ਝਾੜੂ ਨੂੰ ਵੋਟ ਪਾ ਕੇ ਕਾਮਯਾਬ ਕਰੋ। ਨਾਲ ਦੇ ਬੰਦੇ ਨੇ ਕਿਹਾ ਬੀਬੀ ਜੀ ਹੁਣ ਆਪਣੇ ਵਾਲੇ ਤਾਂ ਫੁੱਲ ਵਾਲੇ ਪਾਸੇ ਬੈਠ ਗਏ ਜਾ ਕੇ, ਇਹ ਜਿਹੜੀ ਤਿਤਲੀ ਆ ਫੁੱਲ ਤੇ ਬਹਿ ਗਈ ਜਾ ਕੇ।
ਹਾਂ, ਵੀ ਬਦਲਤਾ ਆਪਾਂ। ਹੂੰ
ਸੋ ਬਹੁਤ ਮਤਲਬ ਜਾਣੀ ਮਨ ਉਦਾਸ ਹੋ ਜਾਂਦਾ ਵੀ ਅਸੀਂ ਕੀ ਸੋਚ ਕੇ ਇਹਨਾਂ ਨੂੰ ਵੋਟਾਂ ਪਾ ਕੇ ਅਸੀਂ ਭੇਜਦੇ ਹਾਂ ਲੋਕ ਸਭਾ 'ਚ, ਸਾਡੇ ਮੁੱਦੇ ਚੱਕਣਗੇ, ਜੋ ਸਾਡੀ ਸਿੱਖਿਆ, ਸਾਡੇ ਰੁਜ਼ਗਾਰ ਨੇ, ਸਾਡਾ ਬੱਚਿਆਂ ਦਾ ਭਵਿੱਖ ਆ, ਸਾਡਾ ਵਾਤਾਵਰਨ ਆ, ਵੀ ਉਹਨੂੰ ਇਹ ਚੰਗੇ ਪਾਸੇ ਆਵਾਜ਼ ਬੁਲੰਦ ਕਰਨਗੇ, ਸਾਡੀ ਕਿਸਾਨੀ ਨੂੰ ਬਚਾਉਣਗੇ, ਜੋ ਗਰੀਬੀ ਰੇਖਾ ਤੋਂ ਥੱਲੇ ਲੋਕ ਰਹਿ ਰਹੇ ਨੇ ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਕਰਨਗੇ। ਪਰ ਇਹ ਵੀਰੋ ਆਪ ਦੀ ਜ਼ਿੰਦਗੀ ਖੁਸ਼ਹਾਲ ਕਰਦੇ ਆ ਅਤੇ ਆਪਦੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਦੀ ਜ਼ਿੰਦਗੀ ਖੁਸ਼ਹਾਲ ਕਰਦੇ ਆ। ਲੋਕ ਜਾਗਣ, ਸੋਚਣ, ਸਮਝਣ ਅਤੇ ਇਹਨਾਂ ਦਾ ਪੂਰਾ ਤੋਲ ਦੇ ਨਾਲ ਵੋਟ ਪਾ ਕੇ ਜੋ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਅਤੇ ਆਪਦਾ ਜਿਹੜਾ ਦਿਮਾਗ ਅਤੇ ਦਿਲ ਉਹ ਐਨ ਇਕਸਾਰ ਕਰਕੇ ਵੋਟ ਪਾਉਣ। ਬਿਲਕੁਲ ਇਹ ਲੋਕਾਂ ਨੂੰ ਮੂੰਹ ਨਾ ਲਾਓ ਜੋ ਪਾਰਟੀਆਂ ਬਦਲ ਦੇਣੀਆਂ ਨੇ। ਮੈਂ ਤਾਂ ਕਹਿੰਦਾ ਉਹਨਾਂ ਨੂੰ ਵੋਟ ਪਾਉਣੀ ਨਹੀਂ ਚਾਹੀਦੀ, ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ ਗਾਂਹ ਤੋਂ ਡਰ ਰਹੇ ਵੀ ਅਸੀਂ ਜੇ ਪਾਰਟੀ ਤੋਂ ਪਰੇ ਚਲੇ ਗਏ ਲੋਕਾਂ ਨੇ ਸਾਨੂੰ ਮੂੰਹ ਨਹੀਂ ਲਾਉਣਾ ਜੀ, ਲਾਉਣਾ ਹੀ ਨਹੀਂ ਚਾਹੀਦਾ ਜੇ ਅਣਖ।
ਹੂੰ ਦਲ ਬਦਲੂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਇੱਕ ਲਾਡੀ ਵੀਰ, ਗੱਲ ਹੈਗੀ ਇੱਦਾਂ ਵੀ ਆ, ਦੇਖੋ ਕਾਂਗਰਸ ਤੋਂ ਦੁਖੀ ਸੀ ਲੋਕ, ਅਕਾਲੀਆਂ ਤੋਂ ਦੁਖੀ ਸੀ, ਉਹਨਾਂ ਨੇ ਇੱਕ ਆਸ ਬੱਝੀ ਸੀ ਕਿ bhgwantmaan ਨੂੰ ਮੁੱਖ ਮੰਤਰੀ ਬਣਾਇਆ ਉਹਨਾਂ ਨੇ। ਦੇਖੋ ਤਰਾਨਵੇਂ ਸੀਟਾਂ ਦਿੱਤੀਆਂ ਵਿਧਾਨ ਸਭਾ ਦੇ ਵਿੱਚ। ਜੇ ਗੱਲ ਕਰੀਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ, ਕੋਈ ਨਹੀਂ ਬੋਲਦਾ। ਜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਜੁਝਾਰੂ ਬੰਦੀ ਸਿੰਘ, ਅਦਰ ਸਾਰੇ ਹੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਲਈ ਕੋਈ ਵੀ ਨਹੀਂ ਬੋਲਦਾ। ਤਾਂ ਇੱਕ ਬੋਲਦਾ ਸਿਰਫ, ਉਹ ਵੀ ਵਿਜੇ ਕੌਰਵ ਵਿਜੇ ਪ੍ਰਤਾਪ ਜੀ ਹੈ ਨਾ। ਉਹ ਦੇਖੋ ਨਾਲੇ ਉਹ ਪੰਜਾਬ ਦੇ ਵਿੱਚ ਜੰਮੇ ਪਲੇ ਨਹੀਂ, ਤਾਂ ਵੀ ਪੰਜਾਬ ਦਾ ਦਰਦ ਹਮੇਸ਼ਾ ਬੋਲਦੇ ਨੇ। ਬਾਕੀ ਇਹਨਾਂ ਦੇ ਬਾਨਵੇਂ ਦੇ ਬਾਨਵੇਂ ਗੁੰਗੇ ਨੇ। ਤਾਂ ਲੋਕ ਲੋਕਾਂ ਤਾਂ ਨੇ ਕੋਈ ਗਲਤੀ ਕੀਤੀ ਤਾਂ ਆਖਰ ਆ ਹੁਣ ਹੁਣ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਲੋਕ ਕੀ ਕਰਨਗੇ? ਤੇ ਜਿਹੜੇ ਇਹ ਲੋਕ ਨੇ ਲਾਰੇ ਲਾ ਦਿੰਦੇ ਨੇ, ਮੁੜ ਕੇ ਹੈ ਨਾ ਪੂਰੀ ਨਹੀਂ ਪਾਉਂਦੇ। ਕਹਿੰਦੇ ਸੀ ਅਸੀਂ ਜਿਹੜੇ ਨਸ਼ੇ ਨੇ ਖਤਮ ਕਰ ਦਿਆਂਗੇ ਇੰਨੇ ਮਹੀਨਿਆਂ 'ਚ, ਅਸੀਂ ਜਿਹੜੇ ਬੰਦੀ ਸਿੰਘ ਆ ਉਹ ਰਿਹਾ ਕਰ ਦਿਆਂਗੇ। ਹੁਣ ਜਿਹੜੇ ਇਹਨਾਂ ਦਾ ਕੇਜਰੀਵਾਲ ਆ, ਉਹ ਆ ਖੁਦ ਜੇਲ੍ਹ 'ਚ ਗਿਆ, ਦੇਖੋ ਕਿਵੇਂ ਤਾਹਾਂ ਮਾਰਦੇ ਆ ਸਾਰੇ ਐਮ ਐਲ ਏ ਆ ਪਾਰਟੀ ਦੇ। ਤਾਂ ਜਦੋਂ ਆਪਣੇ ਹੈ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਦੇ ਸਾਈਨ ਕਰਨੇ ਸੀ, ਉਦੋਂ ਇਹੀ ਕੇਜਰੀਵਾਲ ਆ ਜਿਹੜੇ ਸੁਪਰੀਮੋ ਆ ਪਾਰਟੀ ਦੇ, ਸਾਈਨ ਵੀ ਕਰਨ ਨੂੰ ਤਿਆਰ ਨਹੀਂ ਸੀਗਾ ਬਈ।
ਦੇਖੋ ਜੀ, ਮੈਂ ਤਾਂ ਇੱਕੋ ਹੀ ਗੱਲ ਕਹੂੰਗਾ, ਅਸੀਂ ਜਦੋਂ ਛੋਟੇ ਹੁੰਦੇ ਸੀਗੇ ਸਾਨੂੰ ਉਦੋਂ ਇਹ ਰਾਜਨੀਤਿਕ ਸਮਝ ਨਹੀਂ ਸੀ। ਜਦੋਂ ਅਸੀਂ ਵੱਡੇ ਹੋਏ ਸਾਨੂੰ ਪਤਾ ਲੱਗਿਆ ਵੀ ਅਸੀਂ ਪੰਥਕ ਜਿਹੜੇ ਅਕਾਲੀ ਪਰਿਵਾਰ ਉਹਨਾਂ ਦੇ ਬੱਚੇ ਹਾਂ। ਅਸੀਂ ਤੱਕੜੀ ਦੇਖ ਕੇ ਤੇਰ੍ਹਾਂ ਤੇਰ੍ਹਾਂ ਤੋਲਣ ਵਾਲੀ ਤੱਕੜੀ ਦੇ ਸਮਰਥਕ ਹੋਏ, ਉਹਨਾਂ ਨੂੰ ਵੋਟਾਂ ਪਾਈਆਂ। ਹੌਲੀ ਹੌਲੀ ਗਿਆਨ ਹੋਇਆ, ਚਲੋ ਆਪ ਵੀ ਪੈਰ ਧਰਿਆ, ਜ਼ਰੂਰ ਸੇਵਾ ਕੀਤੀ ਆ। ਪਰ ਉਸ ਤੋਂ ਬਾਅਦ ਜਦੋਂ ਬੇਅਦਬੀ ਜਿਹੜਾ ਕਾਂਡ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ, ਉਦੋਂ ਅਸੀਂ ਸਾਰਿਆਂ ਨੇ ਅਸਤੀਫੇ ਦਿੱਤੇ ਸੀਗੇ ਜੀ ਅਤੇ ਧਰਨੇ ਵੀ ਲੱਗੇ ਸੀਗੇ ਅਤੇ ਉਦੋਂ ਬਾਅਦ ਵਿਸ਼ਵਾਸ ਦਿਵਾਇਆ ਸੀ ਵੀ ਇਹਦਾ ਇਨਸਾਫ ਮਿਲੂਗਾ। ਪਰ ਜੋ ਸਾਡੇ ਸਭ ਤੋਂ ਧਾਰਮਿਕ ਸਾਡੇ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਦੇ ਜਥੇਦਾਰ ਸਾਹਿਬ, ਉਹਨਾਂ ਨੇ ਮਾਫੀਨਾਮਾ ਦਿੱਤਾ ਸੀ ਗੁਨਾਹਗਾਰ ਨੂੰ।
ਹੂੰ
ਉਦੋਂ ਵੀ ਲੋਕਾਂ ਨੇ ਅਰਦਾਸਾਂ ਕੀਤੀਆਂ ਸੀਗੀਆਂ ਵੀ ਜਿਹਨੇ ਬੇਅਦਬੀ ਕੀਤੀ ਆ ਉਹਦਾ ਕੱਖ ਨਾ ਰਹੇ। ਉਹ ਮੈਂ ਮੂੰਹੋਂ ਨਹੀਂ ਕਹਿਣਾ ਚਾਹੁੰਦਾ, ਉਹ ਪ੍ਰਮਾਤਮਾ ਜਾਣਦਾ, ਲੋਕ ਜਾਣਦਾ, ਸਭ ਦੇ ਸਾਹਮਣੇ ਆ।
ਹੂੰ ਕੱਖ ਨਹੀਂ ਰਿਹਾ ਉਹਨਾਂ ਦਾ।
ਠੀਕ ਹੈ ਜੀ। ਵੱਡੇ ਵੱਡੇ ਬੋਹੜ ਪੱਟ ਕੇ ਸਿੱਟ ਤੇ। ਇਹ ਪ੍ਰਮਾਤਮਾ ਕਹਿੰਦੇ ਹੁੰਦੇ ਆ, ਮਤਲਬ ਸੋਟੀ ਨਹੀਂ ਮਾਰਦਾ ਹੁੰਦਾ, ਮੱਤ ਮਾਰ ਦਿੰਦਾ ਹੁੰਦਾ ਬੰਦੇ ਦੀ। ਜਦੋਂ ਬੰਦੇ ਦੀ ਮੱਤ ਹੀ ਮਾਰੀ ਗਈ ਤਾਂ ਉਹ ਤੁਹਾਨੂੰ ਪਤਾ ਹੀ ਆ ਵੀ ਪਾਗਲ ਹੋ ਜਾਂਦਾ ਜਦੋਂ। ਸੋ ਉਵੇਂ ਹੀ ਕਾਂਗਰਸ ਨੇ ਕੀਤਾ, ਗੁਟਕਾ ਸਾਹਿਬ ਦੀ ਮਤਲਬ ਸਹੁੰ ਖਾ ਕੇ ਕੈਪਟਨ ਅਮਰਿੰਦਰ ਸਿੰਘ ਜੀਆਂ ਨੇ, ਉਹਨਾਂ ਨੇ ਦੇਖੋ ਜੋ ਘਾਣ ਕੀਤਾ ਸਾਡੇ ਪੰਜਾਬ ਦਾ, ਨਸ਼ਿਆਂ ਦਾ ਬੋਲਬਾਲਾ ਰਿਹਾ ਅਤੇ ਅੱਜ ਉਹ ਦੇਖੋ ਕਿੱਥੇ ਜਾ ਕੇ ਬੈਠ ਗਏ। ਅਸੀਂ ਮਤਲਬ ਇੱਕ ਉਹ ਫੌਜੀ ਸੀਗੇ, ਮਤਲਬ ਅਸੀਂ ਕਹਿੰਦੇ ਹਾਂ ਅਨੁਸ਼ਾਸਨ ਅਤੇ ਪੂਰੇ ਰਾਜੇ ਮਹਾਰਾਜੇ, ਉਹਨਾਂ ਨੂੰ ਤਾਂ ਕਿਸੇ ਚੀਜ਼ ਦੀ ਘਾਟ ਨਹੀਂ ਸੀ। ਉਹਨਾਂ ਨੂੰ ਤਾਂ ਸੇਵਾ ਕਰਨੀ ਚਾਹੀਦੀ ਹੈ ਸਾਡੇ ਸਮਾਜ ਦੀ, ਕਿਉਂਕਿ ਪੈਸੇ ਦੀ ਪਹਿਲਾਂ ਹੀ ਨਹੀਂ ਘਾਟ ਸੀ, ਰੱਬ ਨੇ ਪਹਿਲਾਂ ਹੀ ਉਹਨਾਂ ਨੂੰ ਇੰਨਾ ਕੁਛ ਦੇ ਦਿੱਤਾ ਸੀਗਾ।
ਬਿਲਕੁਲ।
ਉਸ ਤੋਂ ਬਾਅਦ ਆ ਜਾਓ ਜੀ bhgwantmaan ਜੀਆਂ 'ਤੇ। ਇਹਨਾਂ ਨੇ ਮਨਪ੍ਰੀਤ ਬਾਦਲ ਜੀਆਂ ਨਾਲ ਇੱਕ ਪਾਰਟੀ ਬਣਾਈ ਸੀ ਪੀ ਪੀ ਪੀ, ਉੱਥੇ ਸਹੁੰ ਖਾਧੀ ਸੀ
ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ, ਮਿੱਟੀ ਮੱਥੇ ਨੂੰ ਲਾ ਕੇ।
ਜੱਦੀ ਪਿੰਡ ਜਾ ਕੇ ਜੀ, ਹਾਂਜੀ, ਮਿੱਟੀ ਮੱਥੇ ਨੂੰ ਲਾ ਕੇ। ਸੋ ਸਾਡੇ ਮਨਾਂ ਦੇ ਵਿੱਚ ਪਿਆਰ ਹੈ ਵੀ ਕਿਤੇ ਨਾ ਕਿਤੇ ਬਾਕੀ ਜਿਹੜਾ ਕੋਈ ਵੀ ਬੰਦਾ ਕੋਈ ਕਿਰਦਾਰ ਨਿਭਾਉਂਦਾ ਵਾ, ਕਲਾਕਾਰ ਹੁੰਦਾ, ਉਹ ਕਿਤੇ ਨਾ ਕਿਤੇ ਤਾਂ ਕਲਾਕਾਰ ਬਣਦਾ, ਉਹਦੇ ਦਿਲ ਦੇ ਵਿੱਚ ਦਰਦ ਹੁੰਦਾ। ਅਸੀਂ ਇਹ ਸੋਚ ਕੇ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਨੂੰ ਅਸੀਂ ਵੋਟ ਪਾਈ ਆ, ਅਸੀਂ ਚੈਨਲ 'ਤੇ ਕਹਿੰਦੇ ਹਾਂ।
ਹੂੰ
ਪਰ ਮਾਨ ਸਾਹਿਬ ਤੁਹਾਡਾ ਉਦੋਂ ਸਾਨੂੰ ਬੜਾ ਦੁੱਖ ਲੱਗਿਆ ਜਦੋਂ ਤੁਸੀਂ ਲੋਕਾਂ ਨੂੰ ਕਹਿੰਦੇ ਸੀ ਵੀ ਸਿਕਿਉਰਟੀਆਂ ਲੈਂਦੇ ਆ ਜੀ ਅਤੇ ਉਹ ਸੌ ਸੌ ਗੱਡੀ ਨਾਲ ਰੱਖਦੇ ਆ।
ਅੱਜ ਪੂਰਾ ਪਰਿਵਾਰ ਹੀ ਜ਼ੈਡ ਸਿਕਿਉਰਿਟੀ ਲਈ ਫਿਰਦਾ।
ਮੈਂ ਕਹਿੰਦਾ ਜੀ ਦੇਖੋ, ਸਾਡੇ ਬੀਬੀ ਜੀ ਨੇ, ਮਾਤਾ ਜੀ ਨੇ, ਭੈਣ ਜੀ ਨੇ, ਉਹ ਅਸੀਂ ਮੂੰਹੋਂ ਕਹਿਣਾ ਹੀ ਨਹੀਂ, ਕਿਉਂਕਿ ਕਹਿ ਕੇ ਸੁਣਾਇਆ ਬੜਾ ਸੁਣਾਇਆ। ਸੋ ਲੋਕ ਆਪ ਸਿਆਣੇ ਨੇ। ਆਪਾਂ ਮਾਨ ਸਾਹਿਬ ਦੀ ਇੰਨੀ ਰਿਸਪੈਕਟ ਸੀਗੀ। ਸੋ ਹੰਸਰਾਜ ਜੀ ਨੇ ਦੇਖੋ, ਉਹ ਉਹਨਾਂ ਨੇ ਇੱਕ ਵਾਰੀ ਕਿਹਾ ਸੀਗਾ ਜਦੋਂ ਜਿੱਤੇ ਨੇ ਉਹ ਪਿਛਲੀ ਵਾਰ, ਉਹ ਕਹਿੰਦੇ ਮੈਂ ਤਾਂ ਬਸ ਇੱਕ ਗੱਲ ਵਿਆਹੁਣੀ ਸੀਗੀ, ਕਹਿੰਦੇ ਵਿਆਹ ਤੀ ਗੋਲ ਕਰਤਾ, ਅਤੇ ਕਹਿੰਦੇ ਹੁਣ ਮੈਂ ਕਿਹੜਾ ਵੋਟ ਲੈਣ ਜਾਣਾ।
ਹੂੰ ਗੇਮ ਖੇਡਣੀ ਸੀ, ਗੋਲ ਕਰਨਾ ਸੀ, ਕਰਤਾ। ਹੂੰ
ਅਤੇ ਅੱਜ ਉਹ ਉਹ ਕਹਿੰਦੇ ਵੀ ਮੈਂ ਫਕੀਰ ਹਾਂ, ਮੈਂ ਫਕੀਰ ਹਾਂ, ਮੈਂ ਫਰੀਦਕੋਟ ਦੀ ਧਰਤੀ 'ਤੇ, ਬਾਬਾ ਫਰੀਦ ਦੀ ਧਰਤੀ 'ਤੇ ਆਇਆ ਅਤੇ ਮੈਂ ਗਰੀਬ ਹਾਂ, ਫੱਕਰ ਬੰਦਾ, ਅਤੇ ਮੈਂ ਉਹੀ ਪੰਜ ਕੱਪੜੇ ਝੋਲੇ 'ਚ ਪਾ ਕੇ ਮੇਰੇ ਤੋਂ ਸੇਵਾ ਲੈ ਲਓ।
ਆ ਫੇਰ ਜਾਣਾ ਪੈ ਰਿਹਾ। ਹੂੰ ਫੱਕਰ ਬੰਦਾ।
ਅਤੇ ਸੋ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ 'ਤੇ ਕਿਤੇ ਨਾ ਕਿਤੇ ਆਪ 'ਤੇ ਗੁੱਸਾ ਵੀ ਆਉਂਦਾ ਵੀ ਅਸੀਂ ਪੜ੍ਹ ਲਿਖ ਕੇ ਇੰਨੇ ਸਿਆਣੇ ਹੋ ਕੇ ਵੀ ਇਹਨਾਂ ਦੇ ਪਿੱਛੇ ਕਿਉਂ ਲੱਗ ਜਾਂਦੇ ਹਾਂ। ਸੋ ਮਾਨ ਸਾਹਿਬ 'ਤੇ ਤਾਂ ਇਹ ਉਮੀਦ ਨਹੀਂ ਸੀਗੀ। ਸਾਡੀ ਬੀਬੀ ਅਨਮੋਲ ਗਗਨ ਮਾਨ, ਅਤੇ ਉਹ MSP ਪੰਜ ਮਿੰਟ ਦੇ ਵਿੱਚ ਹੀ ਸਾਨੂੰ ਦੇ ਰਹੇ ਸੀਗੇ, ਵੀ ਕੈਪਟਨ ਸਾਹਿਬ ਨੂੰ ਚੈਲੰਜ ਕਰਦੇ ਸੀ ਵੀ ਸਾਡੀ ਸਰਕਾਰ ਬਣਾਓ, ਐ ਤਾੜੀਆਂ ਮਾਰ ਕੇ ਟੇਬਲ 'ਤੇ, ਸਾਡੀ ਸਰਕਾਰ ਬਣਾਓ।
ਹੂੰ
ਪੰਜ ਮਿੰਟ 'ਚ ਹੀ ਕੇਜਰੀਵਾਲ ਸਾਹਿਬ ਨੇ ਕਿਹਾ ਅਸੀਂ ਹਰ ਹਰ ਫਸਲ 'ਤੇ ਅਸੀਂ MSP ਦੇਵਾਂਗੇ। ਉਹ ਕਮਲੇ, ਤੁਸੀਂ ਤਾਂ ਹੁਣ ਮੂੰਗੀ 'ਤੇ ਵੀ MSP ਨਹੀਂ ਦਿੰਦੇ ਹੈਗੇ।
ਤੁਸੀਂ ਕਿਹੜੀ ਚੀਜ਼ ਤੇ MSP ਦਵੋਗੇ? ਮੱਕੀਆਂ ਵੇਚਣੋਂ ਬੀਜਣੋਂ ਹਟ ਗਏ। ਤੁਸੀਂ ਕਹਿੰਦੇ ਸੀ ਬਦਲ ਲਿਆਉਣਾ ਪੰਜਾਬ ਦੇ ਵਿੱਚ, ਝੋਨਾ ਹਟਾਉਣਾ, ਪਾਣੀ ਸਾਡਾ ਮੁੱਕ ਰਿਹਾ ਵਾ। ਸੋ ਜਿਹੜੀ ਵਧੀਆ ਗੱਲ ਆ ਵੀ ਕੱਸੀਆਂ ਆ ਰਹੀਆਂ ਨੇ, ਨਹਿਰੀ ਜਿਹੜੀਆਂ ਹੈਗੀਆਂ ਨੇ, ਖਾਲ ਪੱਕੇ ਹੋ ਰਹੇ ਨੇ, ਪਾਣੀ ਰਹੇ, ਅਸੀਂ ਧੰਨਵਾਦ ਕਰਦੇ ਹਾਂ। ਪਰ ਮਾਨ ਸਾਹਿਬ, ਤੁਸੀਂ ਵੀ ਹੁਣ ਜਿਹੜੀਆਂ ਇਹ ਗੋਲ-ਮੋਲ ਗੱਲਾਂ ਕਰਨੀਆਂ ਛੱਡ ਕੇ, ਸੋ ਸਾਨੂੰ ਨਹੀਂ ਪਤਾ ਤੁਹਾਡੇ ਉੱਤੇ ਕੀ ਮਤਲਬ ਦਬਾਅ ਆ ਜਾਂ ਪਿੱਛੇ ਕੀ ਤੁਹਾਡੇ ਤਾਕਤ ਇਹੋ ਜਿਹੀਆਂ ਨੇ ਜਿਹੜੀਆਂ ਤੁਹਾਨੂੰ ਸਹੀ ਦਿਸ਼ਾ ਵੱਲ ਨਹੀਂ ਜਾਣ ਦਿੰਦੀਆਂ। ਸੋ ਲੋਕਾਂ ਨੂੰ ਤੁਹਾਡੇ ਤੇ ਬੜੀ ਆਸ ਆ, ਸੱਚੇ ਸੁੱਚੇ ਬੰਦੇ ਹੋ ਤੁਸੀਂ, ਪਰ ਤੁਸੀਂ ਇਹ ਰਾਹ ਛੱਡ ਕੇ ਪੰਜਾਬ ਦੀ ਸੇਵਾ ਵੱਲ ਆਓ। ਲੋਕਾਂ ਦੇ ਪੁੱਤ ਆਪਦੇ ਮਾਂ ਪਿਓ ਦੀ ਦਾੜ੍ਹੀ ਪੱਟਦੇ ਆ, ਮਾਵਾਂ ਦੇ ਸਿਰ ਪਾੜਦੇ ਆ, ਕੱਲੇ ਕੱਲੇ ਜਵਾਕ ਸੰਗਲਾਂ ਨਾਲ ਬੰਨੇ ਹੋਏ ਨੇ। ਤੁਸੀਂ ਅੱਜ ਬਜ਼ੁਰਗ ਆਸ਼ਰਮਾਂ 'ਚ ਜਾਣ ਨੂੰ ਤਿਆਰ ਨੇ, ਚਿੱਟੇ ਦੇ ਦੈਂਤ ਨੇ ਘਰਾਂ ਦੇ ਘਰ ਪੱਟਤੇ, ਭੈਣਾਂ ਉਹ ਗੁੱਟ ਲੱਭ ਰਹੀਆਂ ਨੇ ਜਿਹੜੇ ਭਰਾਵਾਂ ਨੂੰ ਉਹ ਰੱਖੜੀ ਬੰਨ੍ਹਦੀਆਂ ਸੀ, ਉਹ ਅੱਜ ਭਰਾ ਸਿਵਿਆਂ ਦੇ ਵਿੱਚ ਚਲੇ ਗਏ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਵੀ ਕਿਹਾ ਸੀਗਾ, ਕੇਜਰੀਵਾਲ ਜੀ ਨੇ ਵੀ ਕਿਹਾ ਸੀ ਵੀ ਮੈਂ ਚਿੱਟੇ ਦੇ ਸੌਦਾਗਰਾਂ ਨੂੰ ਅੰਦਰ ਸਿੱਟੂ, ਪਰ ਉਹ ਤਾਂ ਗਲਤੀ ਮੰਨ ਗਏ ਜੀ ਉਹਨਾਂ ਤੋਂ। ਸੋ ਹੱਥ ਬੰਨ੍ਹ ਕੇ ਸਾਡੀ ਬੇਨਤੀ ਆ, ਆਓ ਆਪਾਂ ਹੰਬਲਾ ਮਾਰੀਏ, ਪੰਜਾਬ ਬਚਾਈਏ, ਚੰਗੇ ਕਿਰਦਾਰਾਂ ਦੇ ਲੋਕਾਂ ਨੂੰ ਪਾਰਟੀ ਤੋਂ ਉੱਪਰ ਉੱਠ ਕੇ ਵੋਟਾਂ ਪਾਈਏ।
ਆਖਰ ਵਿੱਚ ਲਾਡੀ ਵੀਰ, ਮੇਰਾ ਇਹੀ ਸਵਾਲ ਸੀਗਾ ਤੁਹਾਨੂੰ ਵੀ ਹੁਣ ਦੇਖੋ ਰਵਾਇਤੀ ਪਾਰਟੀਆਂ ਤੋਂ ਤਾਂ ਸਾਡੇ ਮੂੰਹ ਮੋੜ ਚੁੱਕੇ ਨੇ, ਕਿਉਂਕਿ ਉਹ ਦਲ ਬਦਲੂ ਨੇ ਜ਼ਿਆਦਾਤਰ, ਉਹਨਾਂ ਨੂੰ ਸਿਰਫ ਸੀਟ ਪਿਆਰੀ ਆ, ਕੁਰਸੀ ਪਿਆਰੀ ਆ, ਉਦੋਂ ਵੱਧ ਕੇ ਉਹਨਾਂ ਨੂੰ ਹੋਰ ਕੋਈ ਲੋਕਾਂ ਦਾ ਪਿਆਰ ਨਹੀਂ ਹੈ। ਜਿਹੜੇ ਲੋਕਾਂ ਦੇ ਨਾਲ ਪਿਆਰ ਕਰਦੇ ਸੀ, ਨਸ਼ੇ ਖਤਮ ਕਰਨਾ ਚਾਹੁੰਦੇ ਸੀ, ਲੋਕਾਂ ਦੇ ਪੁੱਤਾਂ ਨੂੰ ਆਪਣੇ ਅੰਮ੍ਰਿਤ ਛਕਾਉਂਦੇ ਸੀ, ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਜੇਲ੍ਹ ਦੇ ਵਿੱਚ ਬੰਦ ਨੇ, ਉਹ ਵੀ ਖਡੂਰ ਸਾਹਿਬ ਤੋਂ ਖੜ੍ਹੇ ਨੇ। ਤੇ ਇੱਧਰੋਂ ਜੇ ਲੁਧਿਆਣਾ ਸੀਟ ਦੀ ਗੱਲ ਕਰੀਏ, ਰਸਪਾਲ ਸਿੰਘ ਸੰਧੜਾ ਜੀ, ਉਹਨਾਂ ਦੇ ਪੁੱਤ ਅੰਮ੍ਰਿਤਪਾਲ ਭਾਈ ਖੜ੍ਹੇ ਨੇ। ਉੱਦਾਂ ਹੀ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਉਹਨਾਂ ਦੇ ਵੀ ਫਰਜ਼ੰਦ ਖੜ੍ਹੇ ਨੇ ਚੋਣਾਂ ਦੇ ਵਿੱਚ। ਜਿਹੜੇ ਇੱਦਾਂ ਦੇ ਜੁਝਾਰੂ ਦੇ ਆਪਣੇ ਪੰਜਾਬ ਦੇ ਜਿਹੜੇ ਸ਼ਹੀਦ ਹੋ ਚੁੱਕੇ ਨੇ ਜੁਝਾਰੂ, ਉਹਨਾਂ ਦੇ ਪਰਿਵਾਰਕ ਮੈਂਬਰ ਖੜ੍ਹੇ ਨੇ, ਉਹਨਾਂ ਬਾਰੇ ਬਾਈ ਜੀ ਤੁਸੀਂ ਆਖਰ ਵਿੱਚ ਕੀ ਕਹਿਣਾ ਚਾਹੋਗੇ ਜੀ?
ਸੋ ਵੀਰ ਜੀ, ਗੱਲ ਇਹ ਆ ਵੀ ਸਮੇਂ ਦੀ ਜਿਹੜੀ ਨਜ਼ਾਕਤ ਆ, ਕਹਿੰਦੇ ਪਾਣੀ ਆਪਣਾ ਵਹਾਅ ਆਪੇ ਹੀ ਮਤਲਬ ਕੱਢ ਲੈਂਦਾ। ਸੋ ਮੈਂ ਕੀ ਕਹਿਣਾ, ਦੇਖੋ ਪਰਮਾਤਮਾ ਨੇ ਇਹੋ ਜਿਹੀ ਲਹਿਰ ਤੋਰੀ ਆ। ਆਪਣਾ ਹਲਕਾ ਸਾਡਾ ਹਲਵਾਰੇ ਪਿੰਡ ਤੋਂ ਤਲਵਿੰਦਰ ਸਿੰਘ ਆ ਸਾਡਾ ਦੋਸਤ, ਉਹ ਬੱਸ ਭਰ ਕੇ ਲੈ ਕੇ ਗਏ ਆ ਜੀ ਖਡੂਰ ਸਾਹਿਬ ਵੱਲ। ਤੇ ਉਹਨਾਂ ਉਧਰ ਕਈ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਧਰ ਇਹੋ ਜਿਹੇ ਪਿੰਡ ਨੇ ਵੀ ਜਿਹੜੇ ਪਿੰਡਾਂ ਨੇ ਮਤਾ ਪਾਤਾ ਵੀ ਸਾਡੇ ਕਾਂਗਰਸ, ਅਕਾਲੀ, ਆਪ ਦਾ ਬੂਥ ਵੀ ਨਹੀਂ ਲੱਗਣਾ, ਵੀ ਅਸੀਂ ਭਾਈ ਅੰਮ੍ਰਿਤਪਾਲ ਜੀਆਂ ਨੂੰ ਵੋਟ ਪਾਵਾਂਗੇ। ਉਹ ਕਿਉਂ ਪਾਵਾਂਗੇ? ਕੋਈ ਅਸੀਂ ਐ ਨਹੀਂ ਹੈਗਾ ਵੀ ਅੰਮ੍ਰਿਤਪਾਲ ਬਹੁਤ ਹੀ ਕੋਈ ਸੱਚੇ ਸੁੱਚੇ ਜਾਂ ਕੋਈ ਬਹੁਤ ਵਧੀਆ ਇਨਸਾਨ ਨੇ, ਕਿਉਂਕਿ ਕਿਸੇ ਦੇ ਅੰਦਰ ਵੜ ਕੇ ਤਾਂ ਕਿਸੇ ਨੇ ਦੇਖਿਆ ਨਹੀਂ, ਲੋਕ ਦੇਖਦੇ ਆ ਕੰਮ।
ਦੇਖੋ, ਉਹਨਾਂ ਨੇ ਕੰਮ ਆਉਣ ਸਾਰ ਕੀ ਕੀਤਾ, ਅੰਮ੍ਰਿਤ ਸੰਚਾਰ ਕਰਵਾ ਕੇ ਇੱਕ ਵਹੀਰ ਚਲਾਈ ਤੇ ਨੌਜਵਾਨਾਂ ਨੂੰ ਹਲੂਣਾ ਮਾਰਿਆ ਵੀ ਆਓ ਨਸ਼ੇ ਤਿਆਗ ਕੇ ਗੁਰੂ ਵਾਲੇ ਬਣੇ ਤੇ ਆਪਦੇ ਮਾਂ ਪਿਓ ਦੀ ਸੇਵਾ ਕਰੋ। ਤੇ ਕਿੰਨੇ ਨੌਜਵਾਨਾਂ ਨੇ ਸਟੇਟਮੈਂਟਾਂ ਦਿੱਤੀਆਂ ਵੀ ਅਸੀਂ ਇੰਨੇ ਟੀਕੇ ਲਾਉਂਦੇ ਸੀ, ਇੰਨੇ ਕੈਪਸੂਲ ਖਾਂਦੇ ਸੀ, ਇੰਨੇ ਨਸ਼ੇ ਖਾਂਦੇ ਸੀ, ਅੱਜ ਅਸੀਂ ਬਾਣੇ ਤੇ ਬਾਣੀ ਦੇ ਨਾਲ ਜੁੜ ਗਏ। ਉਹ ਘਰ ਵਸ ਗਏ, ਸੁੱਕੇ ਹੋਏ ਦਰਖਤ ਹਰੇ ਹੋ ਗਏ। ਸੋ ਇਹੀ ਪੰਜਾਬ ਚਾਹੀਦਾ। ਜਿਹੜੀਆਂ ਸਾਡੇ ਅੱਜ ਖੇਤਾਂ ਦੇ ਵਿੱਚ ਵੀ ਦਰਖਤ ਜਦੋਂ ਸੁੱਕਦੇ ਆ ਜਾਂ ਉਹਨਾਂ ਨੂੰ ਅੱਗਾਂ ਲੱਗਦੀਆਂ ਨੇ, ਉਹ ਸੜ ਕੇ ਸੁਆਹ ਹੋ ਜਾਂਦੇ ਆ। ਜਿਹੜਾ ਸੜ ਕੇ ਸੁਆਹ ਹੋਇਆ ਦਰਖਤ ਆ, ਉਹ ਤੁਹਾਨੂੰ ਜਾਲ ਤਾਂ ਸਕਦਾ ਪਰ ਤੁਹਾਨੂੰ ਠੰਡੀ ਛਾਂ ਨਹੀਂ ਦੇ ਸਕਦਾ। ਸੋ ਵੀਰੋ, ਆਪਣੇ ਪੁੱਤਰਾਂ ਨੂੰ ਹਰੇ ਕਰੋ, ਆਪਣੇ ਮਾਂ ਪਿਓ ਦੀ ਛਾਂ ਬਣੋ। ਜਿਹੜੇ ਚੰਗੇ ਕਿਰਦਾਰ ਦੇ ਲੋਕ ਨੇ, ਜਿਨ੍ਹਾਂ ਨੇ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ, ਨਹੁੰ ਕਢਵਾਏ, ਆਪਣੇ ਮਾਂ ਪਿਓ ਬਲੀਦਾਨ ਦਿੱਤਾ ਇਸ ਕੌਮ ਦੀ ਖਾਤਰ, ਚੰਗੇ ਕਿਰਦਾਰਾਂ ਵਾਲੇ ਲੋਕ ਜੋ ਜਜ਼ਬਾ ਰੱਖਦੇ ਆ ਵੀ ਅਸੀਂ ਪੰਜਾਬ ਦਾ ਕੁਛ ਕਰਨਾ, ਪਾਰਟੀਆਂ ਨੂੰ ਛੱਡੋ। ਮੈਂ ਨਹੀਂ ਕਹਿੰਦਾ ਵੀ ਆਪ ਪਾਰਟੀ 'ਚ ਵੀ ਵਧੀਆ ਹੋ ਸਕਦੇ ਆ ਬੰਦੇ, ਕਾਂਗਰਸ 'ਚ ਵੀ ਵਧੀਆ ਹੋ ਸਕਦੇ ਆ। ਪਾਰਟੀ ਨੂੰ ਵੋਟ ਨਾ ਪਾਓ, ਬੰਦਿਆਂ ਨੂੰ ਵੋਟ ਪਾਓ, ਤਾਂ ਕਰਕੇ ਉਹ ਲੋਕ ਆਪ ਜਾਗਣਗੇ। ਜੇ ਸਰਦਾਰ ਦੇਵ ਸਿੰਘ ਇੱਕ ਚੰਗਾ ਇਨਸਾਨ ਆ, ਤੁਸੀਂ ਇਹਦੇ ਨਾਲ ਰਲ ਕੇ ਚੱਲੋਗੇ, ਇਹਦਾ ਸਹਾਰਾ ਬਣੋਗੇ, ਆਪੇ ਕੱਲ੍ਹ ਨੂੰ ਮੈਂ ਵੀ ਚੰਗਾ ਬਣੂੰਗਾ। ਵੀ ਯਾਰ ਲੋਕ ਚੰਗੇ ਨੂੰ ਚੁਣਨ ਲੱਗ ਗਏ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ, ਅਸੀਂ ਪਾਰਟੀਆਂ ਦੇ ਨਾਲ ਨਹੀਂ ਜਾਣਾ। ਕਿਉਂਕਿ ਅੱਜ ਕੱਲ੍ਹ ਤਾਂ ਤਿਤਲੀਆਂ ਸ਼ਬਦ ਬੜਾ ਫੇਮਸ ਹੋਇਆ ਹੋਇਆ ਵੀ ਤਿਤਲੀਆਂ ਉੱਡ ਰਹੀਆਂ ਨੇ, ਤਿਤਲੀਆਂ ਉੱਡ ਕੇ ਦੂਜੇ ਪਾਸੇ ਜਾ ਰਹੀਆਂ ਨੇ।
ਗੱਲ ਬਦਲੋ।
ਸੋ ਦਲ ਬਦਲੂਆਂ ਦੀ ਭਰਮਾਰ ਆ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਮੈਂ ਕਿੱਧਰ ਜਾਵਾਂ, ਕਿੱਥੋਂ ਕਿਵੇਂ ਬਣ ਜਾਵਾਂ। ਅੰਦਰ ਖਾਤੇ ਸਾਰੇ ਰਿਸ਼ਤੇਦਾਰ ਨੇ। ਦੇਖੋ ਜੀ, ਇਹ ਕੋਈ ਸਾਢੂ ਆ ਕਿਸੇ ਦਾ, ਕੋਈ ਕਿਸੇ ਦਾ ਫੱਫੜ ਆ, ਕੋਈ ਕਿਸੇ ਦਾ ਜਮਾਈ ਆ, ਕੋਈ ਕਿਸੇ ਦਾ ਸਾਲਾ। ਇਹ ਬੜੀ ਗੰਧਲੀ ਰਾਜਨੀਤੀ ਆ। ਸਾਨੂੰ ਅੱਖ ਐਨ ਤੇਜ਼ ਕਰਕੇ ਇਹਨਾਂ ਨੂੰ ਦੇਖਣਾ ਪੈਣਾ। ਜਿਹੜੇ ਚੰਗੇ ਕਿਰਦਾਰ ਦੇ ਲੋਕ ਨੇ, ਸਾਫ਼ ਸੁਥਰੇ ਅਕਸ ਵਾਲੇ, ਉਹਨਾਂ ਨੂੰ ਮੂਹਰੇ ਲੈ ਕੇ ਆਓ। ਪੁੱਤ ਬਚਾਓ, ਕਿਰਸਾਨੀ ਬਚਾਓ, ਪਾਣੀ ਬਚਾਓ। ਸੋ ਮੈਂ ਤਾਂ ਅਖੀਰ ਤੇ ਇੰਨਾ ਹੀ ਕਹੂੰਗਾ, ਆਓ ਇੱਕ ਨਵਾਂ ਪੰਜਾਬ ਸਿਰਜੀਏ, ਜਿੱਥੇ ਸਾਡੀਆਂ ਮਾਵਾਂ ਹੱਸਦੀਆਂ ਰਹਿਣ, ਜਿੱਥੇ ਸਾਡੇ ਪਿਓਾਂ ਨੂੰ ਆਸ ਹੋਵੇ ਪੁੱਤ ਪਾਣੀ ਮੰਗੇ ਤੇ ਪਾਣੀ ਦੇਣਗੇ, ਇਹ ਨਹੀਂ ਵੀ ਪਾਣੀ ਦੇ ਵਿੱਚ ਜ਼ਹਿਰ ਪਾ ਕੇ ਦੇਣਗੇ ਵੀ ਬਾਪੂ ਤੂੰ ਮੈਨੂੰ ਪੈਸੇ ਨਹੀਂ ਦਿੱਤੇ, ਮੈਂ ਤੇਰਾ ਗਲਾ ਘੁੱਟਦਾ। ਇਹ ਪੰਜਾਬ ਨਾ ਬਣਾਓ, ਹੱਸਦਾ ਵਸਦਾ ਤੇ ਉਹ ਗੁਰੂਆਂ ਪੀਰਾਂ ਦਾ ਪੰਜਾਬ। ਹੇ ਵਾਹਿਗੁਰੂ, ਇਹੋ ਜਿਹੀ ਕਿਰਪਾ ਕਰ, ਇਹੋ ਜਿਹੇ ਯੋਧੇ ਭੇਜ ਜੋ ਉਹ ਰੰਗਲਾ ਪੰਜਾਬ ਬਣਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ।
ਅ, ਸੋ ਇਹ ਸਨ ਨਰਿੰ- ਨਰਿੰਦਰ ਸਿੰਘ ਲਾਡੀ ਵੀਰ ਸਹੌਲੀ, ਜਿਹੜੇ ਕਿ ਦਰਦ ਕਿੰਨਾ ਰੱਖਦੇ ਆਪਦੇ ਦਿਲ ਦੇ ਵਿੱਚ, ਉਹ ਸਾਰਿਆਂ ਨੂੰ ਇਸ ਸਾਡੀ ਵੀਡੀਓ ਬਾਰੇ ਪਤਾ ਹੀ ਲੱਗ ਜਾਊਗਾ। ਤੇ ਹਮੇਸ਼ਾ ਅ, ਦੱਬੇ ਕੁਚਲੇ ਲੋਕਾਂ ਦੇ ਲਈ, ਨੌਜਵਾਨਾਂ ਲਈ, ਸਾਡੀਆਂ ਧੀਆਂ ਭੈਣਾਂ ਦੇ ਲਈ ਹਮੇਸ਼ਾ ਸੰਘਰਸ਼ ਕਰਦੇ ਨੇ। ਤਾਂ ਅੱਜ ਦਲ ਬਦਲੂਆਂ ਦੇ ਉੱਪਰ ਵੀ ਜਿਹੜੀ ਗੱਲਬਾਤ ਹੋਈ ਆ, ਤੁਸੀਂ ਸਾਰੇ ਜਾਣਕਾਰ ਹੋ। ਤਾਂ ਜ਼ਰੂਰ ਇੱਕ ਜੂਨ ਨੂੰ ਵੋਟਾਂ ਪੈ ਰਹੀਆਂ, ਤਾਂ ਜ਼ਰੂਰ ਆਪਣੀ ਜਿਹੜਾ ਨਤੀਜਾ ਚਾਰ ਜੂਨ ਨੂੰ ਆਊਗਾ ਤਾਂ ਜ਼ਰੂਰ ਦਿਖਾ ਦਿਓ। ਜਿਹੜੇ ਦਲ ਬਦਲੂ ਆ, ਇਹਨਾਂ ਨੂੰ ਕੋਈ ਵੀ ਮੂੰਹ ਨਹੀਂ ਲਾਊਗਾ। ਜੇਕਰ ਦਲ ਬਦਲੂ ਜਿੱਤ ਜਾਂਦੇ ਆ, ਫਿਰ ਫਿਰ ਇਹ ਨਾ ਦੋਸ਼ ਲਾਇਓ ਕਿ ਫਲਾਨਾ ਜਿੱਤ ਗਿਆ, ਉਹਨੇ ਸਾਡਾ ਕੰਮ ਨਹੀਂ ਕੀਤਾ, ਕਿਉਂਕਿ ਤੁਸੀਂ ਦੇਖਣਾ ਅੱਜ ਤੁਸੀਂ ਕਿਹਨੂੰ ਚੁਣਨਾ, ਜੋ ਪੰਜਾਬ ਦੇ ਹੱਕਾਂ ਲਈ ਲੜੇ, ਜੋ ਪੰਜਾਬ ਦੇ ਸੰਘਰਸ਼ ਦੇ ਯੋਧਿਆਂ ਦੇ ਨਾਲ ਖੜੇ, ਜੋ ਪੰਜਾਬ ਦੀ ਕਿਸਾਨੀ ਮਜ਼ਦੂਰੀ ਦੀ ਗੱਲ ਕਰੇ, ਉਹਨਾਂ ਦੇ ਨਾਲ ਜ਼ਰੂਰ ਖੜ੍ਹੇ ਹੋ, ਉਹਨਾਂ ਲੀਡਰਾਂ ਨੂੰ ਚੁਣਿਓ। ਭਾਈ ਅੰਮ੍ਰਿਤਪਾਲ ਵਰਗੇ ਜਿਹੜੇ ਯੋਧੇ ਨੇ, ਜਿਹੜੇ ਪੰਜਾਬ ਦੀ ਧਰਤੀ ਤੋਂ ਨਸ਼ੇ ਖਤਮ ਕਰਨਾ ਚਾਹੁੰਦੇ ਆ, ਦਸ਼ਮੇਸ਼ ਪਿਤਾ ਦੇ ਅੰਮ੍ਰਿਤ ਖੰਡੇ ਬਾਟੇ ਦੀ ਪੌਲ ਛਕਾਉਣਾ ਚਾਹੁੰਦੇ ਆ, ਇੱਦਾਂ ਦੇ ਜੁਝਾਰੂ ਚੁਣੇ ਜਾਣ। ਸਾਡੇ ਨਰਿੰਦਰ ਅ, ਲਾਡੀ ਵੀਰ ਸਹੌਲੀ ਨੇ ਬਕਾਇਦਾ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਆ। ਬਾਕੀ ਇੱਥੇ ਹੀ ਆਪਣੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਸ਼ੁਕਰੀਆ।
ਬਹੁਤ ਧੰਨਵਾਦ ਜੀ।